ਗਈ ਇਹ ਗੁਰਪ੍ਰੀਤ ਸਿੰਘ ਹੈਗੇ ਠੱਟਿਆ ਮਹੰਤਾ ਦੇ ਰਹਿਣ ਵਾਲੇ ਗੁਰਪ੍ਰੀਤ ਸਿੰਘ ਠੱਟਿਆ ਮਹੰਤਾ ਦੇ ਰਹਿਣ ਵਾਲੇ ਹੈਗੇ ਤਹੰਤ ਰੰਜਿਸ਼ ਦੇ ਵਿੱਚ ਸੋ ਇਹਨਾਂ ਦੀ ਜਿਹੜੀ ਹੈਗੀ ਹੈ ਪਹਿਲਾਂ ਕਿਸੇ ਰੰਜਿਸ਼बाजी ਇਸ ਕਰਕੇ ਇਹਨਾਂ ਨੂੰ ਲੰਡਾ ਹਰੀਕੇ ਗੈਂਗਸਟਰ ਤੇ ਸੱਤਾਂ ਨਸ਼ੇਰਾ ਦੀ ਜਿਹੜੀ ਹੈ ਥ੍ਰੈਟ ਜਲਦੀ ਸੀਗੀ ਜਿਸ ਕਰਕੇ ਇਹਨਾਂ ਨੂੰ ਜਿਹੜੇ ਹੈਗੇ ਇਹਨਾਂ ਦੇ ਪਰਿਵਾਰ ਨੂੰ ਗਨਮਨ ਦਿੱਤੇ ਹੋਏ ਸੀਗੇ ਅੱਜ ਜਿਹੜਾ ਹੈਗਾ ਠੱਟਾ ਮਹੰਤਾ ਦੇ ਵਿੱਚ ਹੀ ਇਹਨਾਂ ਦੇ ਜਿਹੜਾ ਹੈਗਾ ਤਿੰਨ ਵਿਅਕਤੀ ਮੋਟਰਸਾਈਕਲ ਸਵਾਰ ਹੋ ਕੇ ਆਏ ਉਹਨਾਂ ਨੇ ਜਿਹੜੀ ਇਹਨਾਂ ਦੇ ਫਾਇਰਿੰਗ ਕੀਤੀ ਜਿਹੜੀ ਗੋਲੀ ਇਹਨਾਂ ਦੇ ਵੱਜੀ ਉਸ ਤੋਂ ਬਾਅਦ ਜਿਹੜੇ ਜਦੋਂ ਇਹ ਵਿਅਕਤੀ ਫਰਾਰ ਹੋਣ ਲੱਗੇ ਤਾਂ ਇਹਨਾਂ ਦੇ ਪਰਿਵਾਰ ਅਤੇ ਨਾਲ ਜਿਹੜੀ ਪੁਲਿਸ ਪਾਰਟੀ ਪ੍ਰੋਟੈਕਸ਼ਨ ਦੇ ਵਿੱਚ ਲੱਗੀ ਹੋਈ ਸੀਗੀ ਉਹਨਾਂ ਨੇ ਇਹਨਾਂ ਦਾ ਪਿੱਛਾ ਕੀਤਾ ਸੋ ਇੱਥੇ ਜਿਹੜਾ ਹੈਗਾ ਪਿੰਡ ਦੇ ਵਿੱਚ ਆ ਕੇ ਇਹਨਾਂ ਨੂੰ ਇੱਥੇ ਫੜ ਲਿਆ ਮੋਹਨਪੁਰ ਦੇ ਨੇੜੇ ਆ ਕੇ ਜਿਹੜਾ ਹੈਗਾ ਇਹਨਾਂ ਨੂੰ ਜਦੋਂ ਸਟਾਪ ਕੀਤਾ ਤਾਂ ਇਹਨਾਂ ਨੇ ਜਿਹੜਾ ਹੈਗਾ ਉਹਨਾਂ ਤੇ ਫਾਇਰਿੰਗ ਕੀਤੀ ਦੋਨੋਂ ਪੱਖਾਂ ਦੇ ਵਿੱਚ ਜਿਹੜੀ ਐ ਕ੍ਰਾਸ ਫਾਇਰਿੰਗ ਦੇ ਵਿੱਚ ਇਹਨੇ ਜਿਹੜੇ ਆਏ ਸੀਗੇ ਗੈਂਗਸਟਰ ਦੇ ਐਸੋਸੀਏਟ ਫਾਇਰਿੰਗ ਕਰ ਰਹੇ ਸੀ ਉਹਨਾਂ ਦੇ ਜਿਹੜੀ ਹੈਗੀ ਹੈ ਫਾਇਰ ਇੰਜਰੀਜ਼ ਉਹਨਾਂ ਦੇ ਗਨ ਸ਼ਾਟ ਇੰਜਰੀਜ਼ ਹੋਈ ਹੈ ਸੋ ਇਹਦੇ ਵਿੱਚ ਜਿਹੜਾ ਹੈਗਾ ਪੁਲਿਸ ਪਾਰਟੀ ਨੇ ਸਾਡੀ ਜਿਹੜੀ ਪੁਲਿਸ ਪਾਰਟੀ ਪੀਐਸਓ ਨਾਲ ਲੱਗੇ ਹੋਏ ਸੀ ਸਿਕਿਉਰਿਟੀ ਲਈ ਉਹਨਾਂ ਨੇ ਜਿਹੜਾ ਹੈਗਾ ਬਹੁਤ ਹੀ ਬਹਾਦਰੀ ਦਾ ਪਰਿਚੈ ਦਿੱਤਾ ਤੇ ਮੌਕੇ ਤੇ ਜਿਹੜੀ ਹੈਗੀ ਅਲਰਟਨੈਸ ਦਿਖਾਉਂਦੇ ਹੋਏ ਬਹਾਦਰੀ ਦਿਖਾਉਂਦੇ ਹੋਏ ਇਹਨਾਂ ਦਾ ਪਿੱਛਾ ਕਰਕੇ ਇਹਨਾਂ ਨੂੰ ਰਾਉਂਡ ਅਪ ਕਰਕੇ ਤੇ ਜਿਹੜਾ ਹੈਗਾ ਇਸ ਇਹ ਜਿਹੜਾ ਹੈਗਾ ਇਸ ਇਸ ਨੂੰ ਅੰਜਾਮ ਦਿੱਤਾ ਕਾਰਵਾਈ ਨੂੰ ਸੋ ਇਹਦੇ ਵਿੱਚ ਅਸੀਂ ਸਾਡੇ ਵੱਲੋਂ ਇਹੀ ਹੈਗਾ ਕਿ ਇਸ ਤਰੀਕੇ ਦੀ ਕੋਈ ਵੀ ਘਟਨਾ ਜਿਹੜੀ ਹੈਗੀ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ ਜਿਸ ਤਰੀਕੇ ਨਾਲ ਅੱਜ ਸਾਡੇ ਪੰਜਾਬ ਪੁਲਿਸ ਦੇ ਜਵਾਨਾਂ ਨੇ ਪਰਿਵਾਰ ਦੇ ਨਾਲ ਮਿਲ ਕੇ ਬਹਾਦਰੀ ਦੇ ਨਾਲ ਅੱਜ ਜਿਹੜਾ ਹੈਗਾ ਡਟ ਕੇ ਮੁਕਾਬਲਾ ਕੀਤਾ ਹੈ ਤੇ ਇਹ ਟੀਮ ਗੈਂਗਸਟਰਾਂ ਦੇ ਸਾਥੀਆਂ ਨੂੰ ਜਿਹੜਾ ਹੈਗਾ ਫੜਿਆ ਇਸੇ ਤਰੀਕੇ ਨਾਲ ਅੱਗੇ ਵੀ ਜਿਹੜਾ ਹੈਗਾ ਸਾਡੇ ਆਪਰੇਸ਼ਨ ਜਾਰੀ ਰਹਿਣਗੇ ਸੋ ਇਹ ਜਿਹੜੀ ਕਿਸੇ ਵੀ ਤਰੀਕੇ ਦੀ ਥ੍ਰੈਟ ਜਾਂ ਗੈਂਗਸਟਰ ਐਕਟੀਵਿਟੀ ਦੇ ਖਿਲਾਫ ਸਾਡੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਸਰ ਇਹ ਪਹਿਚਾਨ ਹੋਈ ਨਾ ਦੀ ਔਰ ਕੀ ਬਣਾਉਂਦੀ ਹੈ ਜੀ ਪਹਿਚਾਨ ਜੀ ਫਿਲਹਾਲ ਕੀਤੀ ਜਾ ਰਹੀ ਹੈ ਕੌਣ ਕੌਣ ਵਿਅਕਤੀ ਹੈਗੇ ਇਹਨਾਂ ਤੋਂ ਜਿਹੜੇ ਹੈਗੇ ਮੌਕੇ ਤੇ ਜਿਹੜੇ ਵੈਪਨ ਵਰਤੇ ਸੀਗੇ ਉਹ ਹੁਣ ਤੱਕ ਜਿਹੜੇ ਹੈਗੇ ਦੋ ਪਿਸਟਲ ਜਿਹੜੇ ਹੈਗੇ ਸਾਨੂੰ ਮਿਲ ਚੁੱਕੇ ਆ ਇੱਕ ਮੋਟਰਸਾਈਕਲ ਜਿਹੜਾ ਹੈਗਾ ਜਿਸ ਤੇ ਤਿੰਨੇ ਆਏ ਸੀਗੇ ਉਹ ਵੀ ਇੱਥੇ ਜਿਹੜਾ ਹੈਗਾ ਮਿਲ ਚੁੱਕਿਆ ਹੈ ਇੰਜਰੀ ਤਿੰਨਾਂ ਤੇ ਗੋਲੀ ਗੋਡੀਆਂ ਲੱਗੀਆਂ ਗਨਸ਼ਾਟ ਹੋਇਆ ਨੇ ਜੀ ਜੀ ਹੁਣ ਜਿਹੜਾ ਹੈਗਾ ਇਸ ਸਮੇਂ ਅਸੀਂ ਚੈੱਕ ਕਰ ਰਹੇ ਹਾਂ ਜਿਹੜੇ ਪ੍ਰਾਇਮਰੀ ਫੇਸਾਈਜ਼ ਜਿਹਦੀ ਸਾਡੀ ਜਾਣਕਾਰੀ ਹੈਗੀ ਉਹ ਦੇ ਅਕੋਰਡਿੰਗ ਤਿੰਨਾਂ ਤੇ ਗਨਸ਼ਾਟ ਇੰਜਰੀ ਹੈ ਗਨਸ਼ਾਟ ਇੰਜਰੀ ਜੀ ਕੋਈ ਹੋਰ ਸਾਥੀ ਵੀ ਤਾਂ ਲੱਗੀ ਸੀ ਜਿਹੜੇ ਫ ਮੋਟਰਸਾਈਕਲ ਇਹ ਸਰ ਹੈ ਵੈਸੇ ਇੱਕ ਗੁਰਗੇ ਦੇ ਲੰਡੇ ਦੇ ਹੱਥ ਤੇ ਸੱਤੇ ਦੀ ਹੈ ਦੇਖੋ ਜੀ ਉਹ ਤਾਂ ਜਾਣਕਾਰੀ ਜਿਹੜੀ ਹੁਣ ਅਸੀਂ ਕੋਈ ਐਸਟੀਮੇਟ ਨਹੀਂ ਦੇਣਾ ਚਾਹੁੰਦੇ ਲੇਕਿਨ ਇਹਨਾਂ ਨੂੰ ਜਿਹੜੀ ਥ੍ਰੈਟ ਸੀਗੀ ਇਸ ਕਰਕੇ ਪ੍ਰੋਟੈਕਸ਼ਨ ਸੀਗੀ ਉਹ ਇਹਨਾਂ ਵੱਲੋਂ ਆਈ ਹੋਈ ਠੀਕ ਹੈ